ਮੈਨੂੰ ਸਮਝ ਨਹੀਂ ਆ ਰਿਹਾ ਕੀ ਹੋ ਰਿਹਾ। ਮੇਰੇ ਲਾਈਫ ਦੇ ਵਿੱਚ ਇੰਨਾ ਪਿਆਰ ਤਾਂ ਕਦੇ ਨਹੀਂ ਪਾਇਆ ਮੈਂ ਜੋ ਪੰਜਾਬ ਆ ਕੇ ਪਾਇਆ, ਜੋ ਸਾਰੇ ਦਾ ਰਿਸਪੌਂਸ ਜੋ ਮਿਲ ਰਿਹਾ ਹੈ।
ਜੀ
ਬਸ ਵਾਹਿਗੁਰੂ ਦੀ ਮਿਹਰ ਹੈ। ਮੈਨੂੰ ਪੂਰੀ ਉਮੀਦ ਹੈ ਜੋ ਬਹੁਤ ਹੀ ਵਧੀਆ Collection ਹੋਣ ਵਾਲੀ ਹੈ ਕੱਲ੍ਹ, ਔਰ ਇਹ ਸਾਰਾ ਫਲੱਡ ਵਿਕਟਿਮ ਰਿਲੀਫ ਤੇ ਜਾਏਗਾ, ਔਰ ਮੈਂ ਆਪਣੇ ਹੱਥ ਨਾਲ ਕਰਾਂਗਾ ਇੱਕ ਚੀਜ਼, ਨਾ ਕਿਸੇ ਪ੍ਰੋਡਿਊਸਰ ਤੇ ਛੱਡਣਾ ਹੈ, ਨਾ ਕਿਸੇ ਦੇ ਹੋਰ ਤੇ ਛੱਡਣਾ ਹੈ।
ਜੀ।
ਔਰ ਬਸ ਮੈਂ ਆ ਗਿਆ ਪੰਜਾਬ ਹੁਣ।
ਤਾਂ ਮਿਹਰ ਫਿਲਮ ਦੇ ਪ੍ਰੀਮੀਅਰ ਤੇ ਮੌਜੂਦ ਹਾਂ, ਸਾਡੇ ਨਾਲ ਇਸ ਫਿਲਮ ਦੇ ਲੀਡ ਐਕਟਰ Raj Kundra ਜੀ ਨੇ। ਸਰ, ਫਿਲਮ ਦੀ ਗੱਲ ਕਰਾਂ ਜੀ, ਅੱਜ ਪ੍ਰੀਮੀਅਰ ਰਿਲੀਜ਼ ਹੋਇਆ, ਦਰਸ਼ਕਾਂ ਨਾਲ ਗੱਲਬਾਤ ਕੀਤੀ ਆ, ਤਕਰੀਬਨ ਦਰਸ਼ਕਾਂ ਨੇ ਤਾਂ ਜਿਹੜਾ ਫਿਲਮ ਨੂੰ ਕਾਫੀ ਪਸੰਦ ਕੀਤਾ, ਪਰ ਤੁਸੀਂ ਐਕਟਰ ਦੇ ਤੌਰ ਤੇ ਕਿਵੇਂ ਮਹਿਸੂਸ ਕਰ ਰਹੇ ਹੋ?
ਮੈਨੂੰ ਸਮਝ ਨਹੀਂ ਆ ਰਿਹਾ ਕੀ ਹੋ ਰਿਹਾ। ਮੇਰੇ ਲਾਈਫ ਦੇ ਵਿੱਚ ਇੰਨਾ ਪਿਆਰ ਤਾਂ ਕਦੇ ਨਹੀਂ ਪਾਇਆ ਮੈਂ ਜੋ ਪੰਜਾਬ ਆ ਕੇ ਪਾਇਆ, ਜੋ ਸਾਰੇ ਦਾ ਰਿਸਪੌਂਸ ਜੋ ਮਿਲ ਰਿਹਾ ਹੈ।
ਜੀ
ਬਸ ਵਾਹਿਗੁਰੂ ਦੀ ਮਿਹਰ ਹੈ। ਕਈ ਵਾਰ ਇੱਕ ਵਕਤ ਲੱਗਦਾ ਹੈ ਜ਼ਿੰਦਗੀ 'ਚ ਕੁਝ ਵਧੀਆ ਚੀਜ਼ ਹੋਣ ਲਈ। ਇਹ ਮੇਰੀ ਲਾਈਫ ਦਾ ਬੈਸਟ ਮੋਮੈਂਟ ਹੈ।
ਸਰ, ਇਹ ਫਿਲਮਾਂ ਇਸੇ ਤਰੀਕੇ ਜਾਰੀ ਰਹਿਣਗੀਆਂ? ਪੰਜਾਬੀ ਇੰਡਸਟਰੀ ਦੀ ਗੱਲ ਕਰਾਂ, ਪੰਜਾਬ ਦੇ ਵਿੱਚ ਫਿਲਮਾਂ ਆਉਂਦੀਆਂ ਰਹਿਣਗੀਆਂ ਹੁਣ ਤੁਹਾਡੀ?
ਭਾਜੀ, ਤੇਈ ਸਤੰਬਰ ਨੂੰ ਬਸ ਰੁਕ ਜਾਓ, ਅਗਲੀ ਫਿਲਮ ਦੀ ਅਨਾਉਂਸਮੈਂਟ ਹੈ।
ਜੀ ਸਰ, ਇਸ ਫਿਲਮ ਨੂੰ ਲੈ ਕੇ ਤੁਸੀਂ ਇੱਕ ਵੱਡੀ ਅਨਾਉਂਸਮੈਂਟ ਕੀਤੀ ਸੀ ਕਿ ਕਮਾਈ ਹੈ ਜਿਹੜੀ ਪਹਿਲੀ ਕਮਾਈ ਆ ਉਹ ਹੜ੍ਹ ਪੀੜਤਾਂ ਲਈ ਲਗਾਈ ਜਾਏਗੀ, ਤਾਂ ਉਸ ਮਾਮਲੇ ਬਾਰੇ ਕੀ ਕਹੋਗੇ ਜੀ?
ਹਾਂਜੀ ਹਾਂਜੀ ਬਿਲਕੁਲ ਜੀ, ਮੈਨੂੰ ਚੰਗਾ ਲੱਗ ਰਿਹਾ ਹੈ ਜਦ ਮੈਂ ਬੁੱਕ ਮਾਈ ਸ਼ੋਅ ਤੇ ਜਾਂਦਾ ਹੈ ਔਰ ਸਾਰੇ ਹਾਊਸਫੁੱਲ ਸ਼ੋਜ਼ ਦੇਖ ਰਿਹਾ ਕੱਲ੍ਹ ਨੂੰ। ਮੈਨੂੰ ਪੂਰੀ ਉਮੀਦ ਹੈ ਜੋ ਬਹੁਤ ਹੀ ਵਧੀਆ Collection ਹੋਣ ਵਾਲੀ ਹੈ ਕੱਲ੍ਹ, ਔਰ ਇਹ ਸਾਰਾ ਫਲੱਡ ਵਿਕਟਿਮ ਰਿਲੀਫ ਤੇ ਜਾਏਗਾ, ਔਰ ਮੈਂ ਆਪਣੇ ਹੱਥ ਨਾਲ ਕਰਾਂਗਾ ਇੱਕ ਚੀਜ਼, ਨਾ ਕਿਸੇ ਪ੍ਰੋਡਿਊਸਰ ਤੇ ਛੱਡਣਾ ਹੈ, ਨਾ ਕਿਸੇ ਦੇ ਹੋਰ ਤੇ ਛੱਡਣਾ ਹੈ।
ਜੀ
ਉਹ ਮੈਂ ਆਪਣੇ ਹੱਥ ਨਾਲ ਜਾ ਕੇ, ਕਿਉਂਕਿ ਦੋ ਤਿੰਨ ਮਹੀਨੇ ਬਾਅਦ ਸਾਨੂੰ ਅਸਲੀ ਪਤਾ ਚੱਲੇਗੀ ਪੰਜਾਬ 'ਚ ਕੀ ਹਾਲਤ ਹੈ, ਤਾਂ ਉਸ ਟਾਈਮ ਲਈ ਆਪਾਂ ਫੰਡਸ ਬਚਾਣੇ। ਮੈਂ ਬਹੁਤ ਕੁਝ ਸੋਚਿਆ ਹੋਇਆ ਔਰ ਬਸ ਮੈਂ ਆ ਗਿਆ ਪੰਜਾਬ ਹੁਣ।
ਤੁਸੀਂ ਤੁਸੀਂ ਪਹਿਲਾਂ ਵੀ ਜਿੱਦਾਂ ਖੁਦ ਜਾ ਕੇ ਆਏ ਹੋ, ਸੇਵਾ ਕਰਕੇ ਆਏ ਹੋ ਜੀ, ਹਾਲਾਤਾਂ ਦੀ ਗੱਲ ਕਰਾਂ ਕਾਫੀ ਚਿੰਤਾਜਨਕ ਬਣੇ ਹੋਏ ਆ। ਬਾਲੀਵੁੱਡ ਦਾ ਜ਼ਿਕਰ ਹੋ ਰਿਹਾ ਸੀ, ਕਹਿੰਦੇ ਬਾਲੀਵੁੱਡ ਤੋਂ ਘੱਟ ਕਲਾਕਾਰ ਜਿਹੜੇ ਉਹ ਅੱਗੇ ਆ ਰਹੇ ਆ, ਪਰ ਕੱਲ ਕਾਫੀ ਕਲਾਕਾਰਾਂ ਨੇ ਪੋਸਟ ਪਾ ਕੇ ਜਿਹੜਾ ਇੱਕ ਦਰਦ ਵੀ ਵੰਡਾਇਆ।
ਜੀ। ਤੁਹਾਨੂੰ ਲੱਗਦਾ ਸਾਨੂੰ ਕਿਸੇ ਦੀ ਬਾਹਰ ਦੀ ਜ਼ਰੂਰਤ ਹੈ?
ਹੂੰ
ਪੰਜਾਬ ਦੇ ਵਿੱਚ ਕੋਈ ਭੁੱਖਾ ਜਾਏਗਾ? ਤੁਹਾਨੂੰ ਲੱਗਦਾ ਹੈ ਪੰਜਾਬ ਪੂਰੇ ਇੰਡੀਆ ਨੂੰ ਖਾਣਾ ਖਿਲਾਉਂਦਾ ਹੈ? ਵਾਹਿਗੁਰੂ ਦੀ ਮਿਹਰ। Thank you.
ਤਾਂ Raj Kundra ਸਰ ਨਾਲ ਗੱਲਬਾਤ ਕੀਤੀ ਆ, ਦੱਸਦੇ ਕਿ ਉਹਨਾਂ ਦੀ ਫਿਲਮ ਹੈ ਜਿਹੜੀ ਉਹ ਭਲਕੇ ਰਿਲੀਜ਼ ਹੋਣ ਜਾ ਰਹੀ ਹੈ, ਤਾਂ ਅੱਜ ਪ੍ਰੀਮੀਅਰ ਸੀ, ਤਾਂ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਹੜ੍ਹ ਪੀੜਤਾਂ ਦੇ ਲਈ ਮੈਂ ਨਾਲ ਖੜਾ, ਮੈਂ ਖੁਦ ਜਾ ਕੇ ਜਿਹੜੀ ਉਹ ਸੇਵਾ ਨਿਭਾਵਾਂਗਾ। ਸਹਿਯੋਗੀ ਸਾਥੀ ਰਮੇਸ਼ ਦੇ ਨਾਲ ਸੁਖ ਦੁਲੇ। ਤਾਂ ਮਿਹਰ ਫਿਲਮ ਦੇ ਪ੍ਰੀਮੀਅਰ ਤੇ ਮੌਜੂਦ ਹਾਂ, ਸਾਡੇ ਨਾਲ ਇਸ ਫਿਲਮ ਦੇ ਲੀਡ ਐਕਟਰ Raj Kundra ਜੀ ਨੇ। ਸਰ, ਫਿਲਮ ਦੀ ਗੱਲ ਕਰਾਂ ਜੀ, ਅੱਜ ਪ੍ਰੀਮੀਅਰ ਰਿਲੀਜ਼ ਹੋਇਆ, ਦਰਸ਼ਕਾਂ ਨਾਲ ਗੱਲਬਾਤ ਕੀਤੀ ਆ, ਤਕਰੀਬਨ ਦਰਸ਼ਕਾਂ ਨੇ ਤਾਂ ਜਿਹੜਾ ਫਿਲਮ ਨੂੰ ਕਾਫੀ ਪਸੰਦ ਕੀਤਾ, ਪਰ ਤੁਸੀਂ ਐਕਟਰ ਦੇ ਤੌਰ ਤੇ ਕਿਵੇਂ ਮਹਿਸੂਸ ਕਰ ਰਹੇ ਹੋ?
ਮੈਨੂੰ ਸਮਝ ਨਹੀਂ ਆ ਰਿਹਾ ਕੀ ਹੋ ਰਿਹਾ। ਮੇਰੇ ਲਾਈਫ ਦੇ ਵਿੱਚ ਇੰਨਾ ਪਿਆਰ ਤਾਂ ਕਦੇ ਨਹੀਂ ਪਾਇਆ ਮੈਂ ਜੋ ਪੰਜਾਬ ਆ ਕੇ ਪਾਇਆ, ਜੋ ਸਾਰੇ ਦਾ ਰਿਸਪੌਂਸ ਜੋ ਮਿਲ ਰਿਹਾ ਹੈ।
ਜੀ
ਬਸ ਵਾਹਿਗੁਰੂ ਦੀ ਮਿਹਰ ਹੈ। ਕਈ ਵਾਰ ਇੱਕ ਵਕਤ ਲੱਗਦਾ ਹੈ ਜ਼ਿੰਦਗੀ 'ਚ ਕੁਝ ਵਧੀਆ ਚੀਜ਼ ਹੋਣ ਲਈ। ਇਹ ਮੇਰੀ ਲਾਈਫ ਦਾ ਬੈਸਟ ਮੋਮੈਂਟ ਹੈ।
ਸਰ, ਇਹ ਫਿਲਮਾਂ ਇਸੇ ਤਰੀਕੇ ਜਾਰੀ ਰਹਿਣਗੀਆਂ? ਪੰਜਾਬੀ ਇੰਡਸਟਰੀ ਦੀ ਗੱਲ ਕਰਾਂ, ਪੰਜਾਬ ਦੇ ਵਿੱਚ ਫਿਲਮਾਂ ਆਉਂਦੀਆਂ ਰਹਿਣਗੀਆਂ ਹੁਣ ਤੁਹਾਡੀ?
ਭਾਜੀ, ਤੇਈ ਸਤੰਬਰ ਨੂੰ ਬਸ ਰੁਕ ਜਾਓ, ਅਗਲੀ ਫਿਲਮ ਦੀ ਅਨਾਉਂਸਮੈਂਟ ਹੈ।
ਜੀ ਸਰ, ਇਸ ਫਿਲਮ ਨੂੰ ਲੈ ਕੇ ਤੁਸੀਂ ਇੱਕ ਵੱਡੀ ਅਨਾਉਂਸਮੈਂਟ ਕੀਤੀ ਸੀ ਕਿ ਕਮਾਈ ਹੈ ਜਿਹੜੀ ਪਹਿਲੀ ਕਮਾਈ ਆ ਉਹ ਹੜ੍ਹ ਪੀੜਤਾਂ ਲਈ ਲਗਾਈ ਜਾਏਗੀ, ਤਾਂ ਉਸ ਮਾਮਲੇ ਬਾਰੇ ਕੀ ਕਹੋਗੇ ਜੀ?
ਹਾਂਜੀ ਹਾਂਜੀ ਬਿਲਕੁਲ ਜੀ, ਮੈਨੂੰ ਚੰਗਾ ਲੱਗ ਰਿਹਾ ਹੈ ਜਦ ਮੈਂ ਬੁੱਕ ਮਾਈ ਸ਼ੋਅ ਤੇ ਜਾਂਦਾ ਹੈ ਔਰ ਸਾਰੇ ਹਾਊਸਫੁੱਲ ਸ਼ੋਜ਼ ਦੇਖ ਰਿਹਾ ਕੱਲ੍ਹ ਨੂੰ। ਮੈਨੂੰ ਪੂਰੀ ਉਮੀਦ ਹੈ ਜੋ ਬਹੁਤ ਹੀ ਵਧੀਆ Collection ਹੋਣ ਵਾਲੀ ਹੈ ਕੱਲ੍ਹ, ਔਰ ਇਹ ਸਾਰਾ ਫਲੱਡ ਵਿਕਟਿਮ ਰਿਲੀਫ ਤੇ ਜਾਏਗਾ ਔਰ ਮੈਂ ਆਪਣੇ ਹੱਥ ਨਾਲ ਕਰਾਂਗਾ ਇੱਕ ਚੀਜ਼, ਨਾ ਕਿਸੇ ਪ੍ਰੋਡਿਊਸਰ ਤੇ ਛੱਡਣਾ ਹੈ, ਨਾ ਕਿਸੇ ਦੇ ਹੋਰ ਤੇ ਛੱਡਣਾ ਹੈ। ਉਹ ਮੈਂ ਆਪਣੇ ਹੱਥ ਨਾਲ ਜਾ ਕੇ, ਕਿਉਂਕਿ ਦੋ ਤਿੰਨ ਮਹੀਨੇ ਬਾਅਦ ਸਾਨੂੰ ਅਸਲੀ ਪਤਾ ਚੱਲੇਗੀ ਪੰਜਾਬ 'ਚ ਕੀ ਹਾਲਤ ਹੈ, ਤਾਂ ਉਸ ਟਾਈਮ ਲਈ ਆਪਾਂ ਫੰਡਸ ਬਚਾਣੇ। ਮੈਂ ਬਹੁਤ ਕੁਝ ਸੋਚਿਆ ਹੋਇਆ ਔਰ ਬਸ ਮੈਂ ਆ ਗਿਆ ਪੰਜਾਬ ਹੁਣ।
ਤੁਸੀਂ ਤੁਸੀਂ ਪਹਿਲਾਂ ਵੀ ਜਿੱਦਾਂ ਖੁਦ ਜਾ ਕੇ ਆਏ ਹੋ, ਸੇਵਾ ਕਰਕੇ ਆਏ ਹੋ ਜੀ, ਹਾਲਾਤਾਂ ਦੀ ਗੱਲ ਕਰਾਂ ਕਾਫੀ ਚਿੰਤਾਜਨਕ ਬਣੇ ਹੋਏ ਆ। ਬਾਲੀਵੁੱਡ ਦਾ ਜ਼ਿਕਰ ਹੋ ਰਿਹਾ ਸੀ, ਕਹਿੰਦੇ ਬਾਲੀਵੁੱਡ ਤੋਂ ਘੱਟ ਕਲਾਕਾਰ ਜਿਹੜੇ ਉਹ ਅੱਗੇ ਆ ਰਹੇ ਆ, ਪਰ ਕੱਲ ਕਾਫੀ ਕਲਾਕਾਰਾਂ ਨੇ ਪੋਸਟ ਪਾ ਕੇ ਜਿਹੜਾ ਇੱਕ ਦਰਦ ਵੀ ਵੰਡਾਇਆ
ਜੀ। ਤੁਹਾਨੂੰ ਲੱਗਦਾ ਸਾਨੂੰ ਕਿਸੇ ਦੀ ਬਾਹਰ ਦੀ ਜ਼ਰੂਰਤ ਹੈ? ਪੰਜਾਬ ਦੇ ਵਿੱਚ ਕੋਈ ਭੁੱਖਾ ਜਾਏਗਾ? ਤੁਹਾਨੂੰ ਲੱਗਦਾ ਹੈ? ਪੰਜਾਬ ਪੂਰੇ ਇੰਡੀਆ ਨੂੰ ਖਾਣਾ ਖਿਲਾਉਂਦਾ ਹੈ। ਵਾਹਿਗੁਰੂ ਜੀ ਦੀ ਮਿਹਰ। Thank you.
ਤਾਂ Raj Kundra ਸਰ ਨਾਲ ਗੱਲਬਾਤ ਕੀਤੀ ਹੈ, ਦੱਸਦੇ ਕਿ ਉਹਨਾਂ ਦੀ ਫਿਲਮ ਹੈ ਜਿਹੜੀ ਉਹ ਭਲਕੇ ਰਿਲੀਜ਼ ਹੋਣ ਜਾ ਰਹੀ ਹੈ, ਤਾਂ ਅੱਜ ਪ੍ਰੀਮੀਅਰ ਸੀ, ਤਾਂ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਹੜ੍ਹ ਪੀੜਤਾਂ ਦੇ ਲਈ ਮੈਂ ਨਾਲ ਖੜਾ, ਮੈਂ ਖੁਦ ਜਾ ਕੇ ਜਿਹੜੀ ਉਹ ਸੇਵਾ ਨਿਭਾਵਾਂਗਾ। ਸਹਿਯੋਗੀ ਸਾਥੀ ਰਮੇਸ਼ ਦੇ ਨਾਲ ਸੁਖ ਦੁਲੇ।